ਸਾਰੀਆਂ ਹੀ ਜਿਹੜੀਆਂ ਸਾਲਾਂ ਦਾ ਜਿਹੜਾ ਪੰਜਾਬ ਆ ਜਿੰਨੇ ਵੀ ਸਾਡੇ ਸ਼ੌਮਨੀ ਕੰਮ ਕਰਤਾ ਜੀ ਜਿਹੜਾ ਬੰਦਾ ਤਕੱਤਾ ਨੀ ਟੈਂਸ਼ਨ ਜਿੱਥੇ ਮਿਲ ਗਿਆ ਦੇ ਸਾਡੇ ਚਤਤਾਂ ਦੇ ਉਪਕਰਨਾ ਦੇ ਮੁਖੀ ਸਹਿਬਾਨ ਤੇ ਮੁਖੀ ਸਹਿਬਾਨ ਭਾਵੇਂ ਕੋਈ ਇਹ ਕਾਲਜ ਕਿਤੇ ਦੁਬਾਰ ਗੈਸ ਹੋਏ ਨੇ ਪੰਜਾਬ ਤੋਂ ਤੇ ਉਹਨਾਂ ਦਾ ਸਾਰਿਆਂ ਵੱਲੋਂ ਛੜੇ ਨਹੀਂ ਉਹਨਾਂ ਦੇ ਮੁਖੀ ਸਿੰਘ ਇੱਥੇ ਹਾਜ਼ਰ ਨੇ ਤੇ ਦੇਸ਼ ਉਹ ਦੇਸ਼ ਦੀਆਂ ਸਮੂਹ ਜਿਹੜੇ ਨਾਮ ਦੇ ਵੱਲ ਸੰਕਲਨ ਨੂੰ ਮੈਂ ਗੱਜ ਕੇ ਫਤਹਿ ਗਜਾਉਣਾ ਗੱਜ ਕੇ ਫਤਹਿ ਗਜਾਓ ਜੀ ਵਾਹਿਗੁਰੂ ਜੀ ਦੀ ਜੈ ਅੱਜ ਆਪਾਂ ਧੰਤਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਅਸਥਾਨ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਸਮ ਗ੍ਰੰਥ ਆਪਸੇ ਪਹੁੰਚਿਆ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਆ ਕੇ ਉਹਨਾਂ ਨੂੰ ਬੱਚੇ ਹੈਂਗਸਰ ਜਥੇ ਬੰਦੀਆਂ ਉਹਨਾਂ ਜਿੱਥੇ ਸਮਾਤਨ ਤੇ ਉਹਨਾਂ ਨੂੰ ਬੇਨਤੀ ਵੀ ਜੜੀ ਕੀਤੀ ਗਈ ਹੈ ਤੇ ਕਿਉਂਕਿ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਜਿਨ੍ਹਾਂ ਨੇ ਖਾਲਸਾ ਪੰਥ ਦੀ ਸਥਾਜਣਾ ਹੀ ਗਊ ਗਰੀਦ ਦੀ ਰੱਖਿਆ ਵਾਸਤੇ ਕੀਤੀ ਤੇ ਉਹ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਹਰ ਕੋਈ ਆ ਕੇ ਆਪਣੀ ਫਰਿਆਦ ਜਿਹੜੀ ਹੈ ਉਹ ਕਰ ਸਕਦਾ ਤੇ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਫਰਿਆਦ ਲੈ ਕੇ ਆਇਆ ਤੇ ਉਹਦੀ ਜਿਹੜੀ ਹੈ ਫਰਿਆਦ ਉਹ ਜਿਹੜੀ ਪੂਰੀ ਵੀ ਹੋਈ ਤੇ ਸਿੰਘਾਂ ਨੇ ਉਹਦੀ ਜਿਹੜੀ ਹੈ ਖਾਲਸੇ ਪੰਥ ਨੇ ਸ੍ਰੀ ਅਕਾਲ ਤਖਤ ਸਾਹਿਬ ਨੇ ਹਮੇਸ਼ਾ ਡਾਟ ਕੇ ਉਹਦੇ ਤੇ ਪੈਰਾ ਵੀ ਦਿੱਤਾ ਤੇ ਅੱਜ ਜਿਹੜੀ ਅਕਾਲ ਤਖਤ ਸਾਹਿਬ ਦੀ ਆਣ-ਬਾਨ ਤੇ ਸ਼ਾਨ ਦੀ ਗੱਲ ਚੱਲ ਰਹੀ ਹੈ ਤੇ ਆਪਾਂ ਪਿਛਲੇ ਸਮੇਂ ਤੋਂ ਗੁਰੂ ਸਾਹਿਬ ਤੋਂ ਬਾਅਦ ਜਿੰਨੇ ਵੀ ਜਦੋਂ ਜਦੋਂ ਵੀ ਕੋਈ ਇੱਥੋਂ ਅਰਦਾਸ ਜਦੋਂ ਵੀ ਅਰਦਾਸ ਦੀ ਇੱਕ ਮਹਾਨਤਾ ਹੁੰਦੀ ਹੈ ਤੇ ਅਰਦਾਸ ਜਦੋਂ ਇੱਥੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਜਿਹੜੇ ਮੋਰਚੇ ਹੈ ਉਹ ਹਮੇਸ਼ਾ ਫਤਿਹ ਹੋਏ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ 6ਵੇਂ ਜਥੇਦਾਰ ਸੀ ਤੇ ਜੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਉਸ ਵੇਲੇ ਅਰਦਾਸ ਜਿਹੜੀ ਕਰਕੇ ਤੇ ਜਮਰੋਤ ਦਾ ਜਿਹੜਾ ਕਿਲਾ ਫਤਿਹ ਕੀਤਾ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕਿਹਾ ਸੀ ਬੇਨਤੀ ਕੀਤੀ ਸੀ ਵੀ ਥੋੜਾ ਦੇਰ ਰੱਖੋ ਤੇ ਤੁਸੀਂ ਜਿਹੜਾ ਜਿਹੜਾ ਸਾਰੀਆਂ ਤੋਪਾਂ ਤੇ ਰਾਜਸਾਹ ਜਾਰਿਆ ਪਰ ਉਹਨਾਂ ਨੇ ਅਰਦਾਸ ਦੀ ਮਹੱਤਤਾ ਸਮਝਦੇ ਹੋਏ ਜਮਰੋਧ ਦਾ ਕਿਲਾ ਭਾਵੇਂ ਫਤਿਹ ਕੀਤਾ ਤੇ ਜਿਹੜਾ ਉੱਥੇ ਆਪਣੀ ਸ਼ਹੀਦੀ ਵੀ ਉਹਨਾਂ ਨੇ ਜਿਹੜੀ ਹੈ ਉਹਨਾਂ ਦੀ ਹੋਈ ਤੇ ਭਾਵੇਂ ਉਹ ਅਰਦਾਸ ਦੀ ਮਹੱਤਤਾ ਤੇ ਕਾਇਮ ਰਹਿ ਜੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਗਲਤੀ ਕੀਤੀ ਸੀ ਤੇ ਉਹ ਆਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਨੇ ਉਹਨਾਂ ਨੂੰ ਕੋਲਡਿਆਂ ਦੀ ਸਜ਼ਾ ਸੁਣਾਈ ਤੇ ਉਹਨਾਂ ਨੇ ਪਰਵਾਣ ਵੀ ਕੀਤੀ ਸੀ ਤੋ ਬੇਨਤੀ ਹੈ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਹੈ ਤੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਅਹਿਮਦ ਸ਼ਾਹ ਅਫਦਾਲੀ ਵੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਂਦਾ ਰਿਹਾ ਤੇ ਉਹ ਨਿਹੰਗ ਸਿੰਘ ਜਥੇਬੰਦੀਆਂ ਹੀ ਸੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤੇ ਸਾਰੇ ਤਰਨੇ ਦਲ ਜਿੱਥੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਸਤਕਾਰਯੋਗ ਹੋਣ ਵੀ ਤਰਨੇ ਦਲਾਂ ਦੇ ਜਥੇਦਾਰ ਜਿੱਥੇ ਦਲ ਪੰਥ ਬਾਬਾ ਵਿਲੀ ਚੰਦ ਜੀ ਉਹਨਾਂ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਤੇ ਉਹਨਾਂ ਵੱਲੋਂ ਬਾਬਾ ਨਾਰਸ ਸਿੰਘ ਜੀ ਤੇ ਜਿਨ੍ਹਾਂ ਨੂੰ ਪਿਆਰ ਨਾਲ ਸਾਧਜੀ ਵੀ ਕਹਿੰਨੇ ਆ ਉੱਥੇ ਹੀ ਤਰਨਾ ਦਲ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਮਿਸਲ ਸ਼ਹੀਦਾਂ ਦੇ ਜਥੇਦਾਰ ਉੱਥੇ ਹੀ ਮਿਸਲ ਸ਼ਹੀਦਾਂ ਦੇ ਜਥੇਦਾਰ ਇਹ ਹਰੀਆਂ ਵੇਲਾਂ ਦੇ ਉਹਨਾਂ ਵੱਲੋਂ ਬਾਬਾ ਨਾਗਰ ਸਿੰਘ ਜੀ ਤੇ ਨਾਲ ਹੀ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਜੀ ਲੁਧਿਆਣਾ ਤੇ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਨੇ ਮਹਿਤਾ ਚੌਂਕ ਵਾਲੇ ਤਰਨਾ ਦਲ ਉੱਥੇ ਹੀ ਬਾਬਾ ਰਗਵੀਰ ਸਿੰਘ ਜੀ ਖਿਆਲੇ ਵਾਲੇ ਬਾਬਾ ਮਾਨ ਸਿੰਘ ਜੀ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਉਹਨਾਂ ਵੱਲੋਂ ਵੀ ਉਹਨਾਂ ਦੇ ਭਤੰਗੀ ਸਿੰਘ ਆਏ ਨੇ ਬਾਬਾ ਵਸਨ ਸਿੰਘ ਜੀ ਆਏ ਨੇ ਤੇ ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਨਾਲ ਹੀ ਬਾਬਾ ਜਿਹੜੇ ਨੇ ਕੁਲਵਿੰਦਰ ਸਿੰਘ ਜੀ ਜਿਹੜੇ ਬਾਬਾ ਦਰਸ਼ਨ ਸਿੰਘ ਜੀ ਬਾਬਾ ਦਰਸ਼ਨ ਸਿੰਘ ਜੀ ਉਸ ਅਸਥਾਨ ਤੋਂ ਇੱਥੇ ਆਏ ਨੇ ਬਾਬਾ ਆਪਣੇ ਜੋਗਾ ਸਿੰਘ ਜੀ ਹੋਰਾਂ ਵੱਲੋਂ ਤਰਨਾਨਦਾਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਸ਼ੇਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਵੱਲੋਂ ਪਹੁੰਚੇ ਨੇ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਅਰਬਾ ਕਰਬਾ ਤੇ ਬਾਬਾ ਕੁਲਵਿੰਦਰ ਸਿੰਘ ਜੀ ਤੇ ਚੌਂਤਾ ਸਾਹਿਬ ਵਾਲੇ ਤੇ ਨਾਲ ਹੀ ਬਾਬਾ ਜਿਹੜੇ ਹੈ ਗੁਰਮੀਲ ਸਿੰਘ ਜੀ ਜਿਹੜੇ ਕੈਨੇਡਾ ਤੋਂ ਆਏ ਨੇ ਤੇ ਉੱਥੇ ਹੀ ਬਾਬਾ ਪ੍ਰਭਜੋਤ ਸਿੰਘ ਜੀ ਵੀ ਕੈਨੇਡਾ ਤੋਂ ਆਏ ਨੇ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਹੀ ਬਾਬਾ ਇੰਦਰਬੀਰ ਸਿੰਘ ਜਿਹੜੇ ਐਤ ਸਤਲਾਨੀ ਸਾਹਿਬ ਵਾਲੇ ਤੇ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਮਾਪੁਰਖ ਸਾਰੇ ਹੋਰ ਵੀ ਹਾਂਜੀ ਬਾਬਾ ਬਾਬਾ ਜੀ ਸਾਰੇ ਮਾਪੁਰਖ ਇੱਥੇ ਆਏ ਨੇ ਤੇ ਮੈਂ ਬੇਨਤੀ ਕਰਦਾ ਜਿੱਥੇ ਹੰਗਸ ਸਿੰਘ ਫੌਜਾਂ ਨੇ ਜਿਹੜਾ ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਜਾਂ ਕੋਈ ਵੀ ਚੜ ਕੇ ਹੁੰਦਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਹੀ ਨਹੀਂ ਜਦੋਂ ਜਦੋਂ ਵੀ ਕੋਈ ਹੁਕਮ ਹੋਏ ਨੇ ਤੇ ਉਹ ਜਿਹੜੇ ਆ ਹੁਕਮ ਪ੍ਰਵਾਨ ਕੀਤੇ ਜਿਨ੍ਹਾਂ ਨੇ ਨਹੀਂ ਹੁਕਮ ਪ੍ਰਵਾਨ ਕੀਤੇ ਤੇ ਉਹਨਾਂ ਦਾ ਹਸ਼ਰ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ ਮੈਂ ਬੇਨਤੀ ਕਰਦਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਜਿਹੜੇ ਹੁਣ ਦੌਰ ਦੇ ਵਿੱਚ ਚਲਾ ਰਹੀ ਹੈ ਸਾਰਾ ਸਿਸਟਮ ਸ਼੍ਰੋਮਣੀ ਅਕਾਦੀਦਾਲ ਹੈ ਸਾਰੇ ਸਾਡੇ ਹੀ ਨੇ ਜਦੋਂ ਵੀ ਕੋਈ ਕਿਸੇ ਇਨਸਾਨ ਤੋਂ ਗਲਤੀ ਵੀ ਹੋ ਜਾਂਦੀ ਹੈ ਦੇ ਗੁਰੂ ਸਾਹਿਬ ਜੋ ਸ਼ਰਨਾ ਆਵੇ ਤੇ ਸੰਕੰਠ ਲਾਵੇ ਇਹ ਬਿਰਦ ਸਵਾਮੀ ਸੰਧਾ ਗੁਰੂ ਸਾਹਿਬ ਹਮੇਸ਼ਾ ਬਖਸ਼ੇਂਦ ਨੇ ਪਰ ਉਹ ਜਿਹੜੀ ਜਿੱਥੇ ਮਾਨ ਮਰਿਆਦਾ ਦੀ ਗੱਲ ਹੁੰਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਮਾ ਉਹ ਕੋਈ ਤੈਅ ਨਹੀਂ ਕਰ ਸਕਿਆ ਹੁਣ ਤੱਕ ਵਿਸ਼ਵ ਭਰ ਦੇ ਵਿੱਚ ਜਿਹੜੇ ਸਾਡੇ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੁਕਮ ਤੇ ਸਿਰ ਝੁਕਾਉਂਦੀਆਂ ਨੇ ਜੇ ਬੁੱਢਾ ਦਲ ਦੇ ਵੀ ਜਥੇਦਾਰ ਜਿਹੜੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਨ੍ਹਾਂ ਨੇ ਤਰਨੇ ਦਿਲਾਣੇ ਬੁੱਢਾ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਭਾਵੇਂ ਆਪਾਂ ਗੱਲ ਕਰਦੇ ਆ ਸ੍ਰੀ ਅਮਰਸਰ ਸਾਹਿਬ ਤੋਂ ਲੈ ਕੇ ਲਾਹੌਰ afghanistan ਬਹਾਵਲਪੁਰ ਸ਼੍ਰੀਨਗਰ ਤੇ ਜਿਹੜਾ afghanistan ਦਿੱਲੀ ਤੇ ਦਿੱਲੀ ਤੋਂ ਪਾਰ ਤੱਕ ਇਹ ਸਾਰੇ ਜਿਹੜੇ ਆ ਖਾਲਸੇ ਪੰਥ ਬੁੱਢਾ ਦਲ ਨੇ ਤਰਨੇ ਦਿਲਾਣੇ ਸਾਰੇ ਜਿੱਤ ਕੇ ਫਤਿਹ ਦੇ ਨਿਸ਼ਾਨ ਚੁਲਾਏ ਸੀ ਤੇ ਅੱਜ ਜੇ ਆਪਾਂ ਗੱਲ ਕਰਦੇ ਆ ਸਿੰਘ ਸਾਬਾਂ ਦਾ ਦੈਰਾ ਨਹੀਂ ਕੋਈ ਕਰ ਸਕ ਕਰ ਸਕਦਾ ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦਾ ਉਹ ਗੁਰੂ ਸਾਹਿਬ ਦਾ ਜਿਹੜਾ ਗੁਰੂ ਹਰਿਮਨ ਸਾਹਿਬ ਜੀ ਨੇ ਸਾਜਿਆ ਹੋਇਆ ਤੇ ਉੱਥੇ ਆਪਾਂ ਆ ਕੇ ਸਿਰ ਝੁਕਾਈਏ ਜੇ ਆਪਾਂ ਕੋਈ ਗਲਤੀ ਵੀ ਹੋ ਜਾਂਦੀ ਹੈ ਇਨਸਾਨ ਤੋਂ ਤੇ ਜੇ ਆਪਾਂ ਖਿਮਾ ਜਾਚਨਾ ਵੀ ਕਰ ਲਈ ਹੈ ਉਹ ਮਾਫੀ ਮੰਗ ਕੇ ਫਿਰ ਆਪਾਂ ਕਹੀਏ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਉਹ ਇਹ ਨਹੀਂ ਕਰਨਾ ਚਾਹੀਦਾ ਇੱਕ ਵਾਰੀ ਜਿਹੜੇ ਆ ਕੇ ਸਿਰ ਝੁਕਾ ਕੇ ਆਪਾਂ ਪ੍ਰਵਾਨ ਕਰ ਲਈ ਹੈ ਉਹਦੇ ਤੋਂ ਮੁਲਕਰ ਨਹੀਂ ਹੋਣਾ ਚਾਹੀਦਾ ਜੇ ਮੁਨਕਰ ਹੋ ਵੀ ਗਿਆ ਤਾਂ ਫਿਰ ਆ ਕੇ ਖਿਮਾ ਜਾਂਚਣਾ ਕਰਨੀ ਚਾਹੀਦੀ ਹੈ ਤੇ ਨਾਲ ਜਿਹੜੇ ਸਿੰਘ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਜਦੋਂ ਵੀ ਕੋਈ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਦੀ ਮਹੱਤਤਾ ਨੂੰ ਉਹ ਸਮਝਣ ਜੇ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ ਪੰਜ ਸਿੰਘ ਸਾਹਿਬਾਂ ਨੇ ਜਿਹੜੇ ਫੈਸਲੇ ਕੀਤੇ ਨੇ ਉਹ ਬਹੁਤ ਵੱਡੀ ਗੱਲ ਹੈ ਜੇ ਉਹਨਾਂ ਨੇ ਜ਼ਰੂਰਤ ਦੇ ਨਾਲ ਇਹ ਫੈਸਲੇ ਕੀਤੇ ਨੇ ਤੇ ਹੁਣ ਜਿਹੜੀਆਂ ਇਹ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ ਤਰੀਕਾ ਜਿਹੜੀਆਂ ਦੇਣੀਆਂ ਤਰੀਕਾ ਨਹੀਂ ਬਦਲਣੀਆਂ ਚਾਹੀਦੀਆਂ ਜੋ ਫੈਸਲਾ ਹੋਇਆ ਉਹਦੇ ਤੇ ਡਟ ਕੇ ਪਹਿਰਾ ਦੇਣ ਤੇ ਜਿਹੜੀਆਂ ਤਰੀਕਾ ਉਹ ਜਿਹੜੀਆਂ ਨੇ ਉਹ ਨਹੀਂ ਵਾਰ-ਵਾਰ ਬਦਲਣੀਆਂ ਚਾਹੀਦੀਆਂ ਜੇ ਨਹੀਂ ਆ ਰਿਹਾ ਕੋਈ ਅਕਾਲ ਤਖਤ ਸਾਹਿਬ ਤੇ ਨਹੀਂ ਆ ਕੇ ਪ੍ਰਵਾਨ ਕਰ ਰਿਹਾ ਆਪਣੀ ਜਿਹੜੀ ਗਲਤੀ ਨੂੰ ਉਹਨਾਂ ਨੇ ਪ੍ਰਵਾਨ ਵੀ ਕੀਤਾ ਸੀ ਹੁਣ ਨਹੀਂ ਉਹ ਬਜਨਾ ਤੇ ਕਾਇਮ ਰਹ ਰਹੇ ਸਾਡੀ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਉਹਨਾਂ ਨੂੰ ਜਿਹੜਾ ਆਫਤਾ ਜਿਹੜਾ ਉਹ ਬੈਗ ਦੇ ਵਿੱਚ ਕਹਿਣਾ ਕਿ ਮੇਰਾ ਜਿਹੜਾ ਆਪਣੇ ਬੈਗ ਤਿਆਰ ਹੈ ਇਹ ਨਹੀਂ ਹੋਣ ਦਿਆਂਗੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਭਾਵੇਂ ਆਉਂਦੇ ਜਾਂਦੇ ਨੇ ਪਰ ਜਿਹੜਾ ਜਥੇਦਾਰਾਂ ਦੀ ਕੋਈ ਮਾਨ ਮਰਿਆਦਾ ਜਿਹੜੀ ਆਣ-ਬਾਣ ਹੋਣੀ ਚਾਹੀਦੀ ਸ਼ਾਨ ਹੋਣੀ ਚਾਹੀਦੀ ਹੈ ਜਦੋਂ ਜਥੇਦਾਰਾਂ ਨੂੰ ਬਣਾਉਣਾ ਹੁੰਦਾ ਹੈ ਉਦੋਂ ਸਾਰੀਆਂ ਹੀ ਜਥੇਬੰਦੀਆਂ ਸਾਰੇ ਨਹਾਂਗਸੰਗ ਜਥੇਬੰਦੀਆਂ ਨੂੰ ਬੁਲਾਉਂਦੇ ਨੇ ਤੇ ਜਦੋਂ ਜਥੇਦਾਰਾਂ ਨੂੰ ਹਟਾਉਣਾ ਹੁੰਦਾ ਤੇ ਉਦੋਂ ਬਹੁਤ ਬੇਇੱਜ਼ਤ ਕਰਕੇ ਉਹਨਾਂ ਨੂੰ ਹਟਾਇਆ ਜਾਂਦਾ ਪਿਛਲੇ ਕਈ ਜਥਾ ਜਥੇਦਾਰਾਂ ਦੀ ਇਹ ਮਿਸਾਲ ਆਪਣੇ ਸਾਹਮਣੇ ਹੈ ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਧਾਨ ਭਾਵੇਂ ਅਸਤੀਫਾ ਦੇ ਗਏ ਨੇ ਜਾਂ ਜਿਹੜੇ ਐਜੈਕਟਿਵ ਮੈਂਬਰ ਨੇ ਉਹਨਾਂ ਨੂੰ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ ਤੇ ਇਹਨੂੰ ਸੰਗਤ ਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੀਦਾ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸ਼ਾਨ ਤੇ ਕੋਈ ਖਿਲਾਫ ਨਹੀਂ ਉਹਨਾਂ ਤੇ ਹਮੇਸ਼ਾ ਪਹਿਲਾਂ ਵੀ ਨਾਲ ਨਾ ਅੱਗੇ ਵੀ ਨਾਲ ਜਿਹੜੇ ਆ ਉਹ ਸਹੀ ਪਰ ਮर्यादा ਦੇ ਨਾਲ ਚੱਲਣ ਤੇ ਇਹ ਲੋਕਾਂ ਦੀ ਜਿਹੜੀ ਹੈ ਵੋਟਾਂ ਦੀ ਗੱਲਬਾਤ ਹੈ ਪਰ ਜਿਹੜਾ ਵਿਧੀ ਵਿਧਾਨ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਵੇਂ ਨਿਯਤ ਕਰਨਾ ਤੇ ਉਹ ਜਿਵੇਂ ਬੇਇੱਜ਼ਤ ਕਰਕੇ ਨਹੀਂ ਹਟਾਉਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਜ਼ਰਤ ਨਾਲ ਜਿਹੜੇ ਆ ਉਹ ਫੈਸਲੇ ਲੈਣੇ ਲਏ ਨੇ ਤੇ ਉਹਨਾਂ ਨੂੰ ਲਾਗੂ ਕਰਵਾਉਣ ਬਹੁਤ ਤਰੀਕ ਦੇ ਜਿਹੜੇ ਫੈਸਲੇ ਨੇ ਉਹ ਇਹਨਾਂ ਬਿੰਨ ਜਿਹੜੇ ਲਾਗੂ ਹੋਣੇ ਚਾਹੀਦੇ ਨੇ ਤੇ ਵਿੱਚ ਜਿਹੜੇ ਆ ਕੋਈ ਵੀ ਕੋਈ ਕਈ ਵਾਰੀ ਆਪਾਂ ਦੇਖਦੇ ਆ ਕੋਈ ਖਰਾਬ ਬੋਲਦਾ ਮੈਂ ਜਿਸ ਵੇਲੇ ਮੈਂ ਉਹਨੂੰ ਬੋਲ ਕੇ ਹਟੁੰਦਿਓ ਕੋਈ ਰਹਿ ਗਈ ਤਾਂ ਫਿਰ ਨਾਪੇ ਪੂਰੀ ਕਰੂੰਗਾ ਵਿੱਚ ਇਹ ਜਿਹੜੀ ਕੋਈ ਵੀ ਗੱਲਬਾਤ ਹੈ ਜਦੋਂ ਕੋਈ ਵੀ ਆਪਣੇ ਜਿਹੜੀ ਮਰਿਆਦਾ ਦੀ ਜਿੱਥੇ ਗੱਲਬਾਤ ਹੁੰਦੀ ਹੈ ਮਰਿਆਦਾ ਜਿਹੜਾ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ ਸਾਨੂੰ ਜਿਹੜੀ ਹੈ ਸਿੰਘ ਸਾਹਿਬਾਂ ਨੇ ਸੇਧ ਦੇਣੀ ਹੈ ਜੇ ਆਪਾਂ ਉਹ ਸੇਧ ਦਿੰਦੇ ਵੀ ਆ ਤੇ ਜੇ ਉਹਨੂੰ ਸਾਡੇ ਜਿਹੜੇ ਅੱਜਕੱਲ ਦੇ ਲੀਡਰ ਨੇ ਉਹ ਨਹੀਂ ਮੰਨਦੇ ਉਹ ਉਹਨਾਂ ਵਾਸਤੇ ਮਾੜੀ ਗੱਲ ਹੈ ਪਰ ਜਿਹੜੇ ਆਪਣੇ ਮੈਂ ਇਹ ਵੀ ਬੇਨਤੀ ਕਰਦਾ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਪੀਉ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤ ਰਹੀਆਂ ਨੇ ਜੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੀਆਂ-ਵੱਡੀਆਂ ਅਸੀਂ ਸ਼ਤਾਬੀਆਂ ਮਨਾਈਆਂ ਵੱਡੇ-ਵੱਡੇ ਪ੍ਰੋਗਰਾਮ ਕਿਤੇ ਵੀ ਕੋਈ ਗੱਲ ਹੁੰਦੀ ਹੈ ਤੇ ਨਿਹੰਗ ਸਿੰਘ ਜਥੇਬੰਦੀਆਂ ਪਹਿਲਾਂ ਅੱਗੇ ਹੋ ਕੇ ਡਟਦੀਆਂ ਰਹੀਆਂ ਤੇ ਡਟਦੀਆਂ ਵੀ ਰਹਿਣਗੀਆਂ ਸੋ ਜਿੱਥੇ ਮਾਨ ਮਰਿਆਦਾ ਦੀ ਗੱਲ ਹੈ ਉਹਨੂੰ ਆਪਾਂ ਕਦੇ ਵੀ ਪਿੱਛੇ ਨਹੀਂ ਮਾਨ ਮਰਿਆਦਾ ਤੋਂ ਹਟਾਂਗੇ ਹੁਣ ਜਿਹੜੀ ਆ ਕਾਲ ਤਖਤ ਸਾਹਿਬ ਦੇ ਆਣ-ਬਾਣ ਸ਼ਾਨ ਦੀ ਗੱਲ ਹੈ ਕਈ ਵਾਰੀ ਕਈ ਕਹਿ ਦਿੰਦੇ ਨੇ ਗੰਦੀ ਹਰਪ੍ਰੀਤ ਸਿੰਘ ਜੀ ਉਹਨਾਂ ਵੇਲੇ ਨੇ ਹੰਗਸਟ ਜਥੇਬੰਦੀਆਂ ਨੇ ਜੇ ਹੁਣ ਕੋਈ ਵੀ ਜਥੇਦਾਰ ਹੈ ਉਹ ਅਸਤੀਫਾ ਦੇ ਕੇ ਪਹਿਲਾਂ ਹੀ ਆਪਦਾ ਬੈਗ ਲੈ ਕੇ ਘਰੇ ਚਲਿਆ ਜਾਵੇ ਦੱਸੇ ਵੀ ਨਾ ਉਹ ਚੀਜ਼ ਨੂੰ ਅਸੀਂ ਜਿਹੜੀ ਆ ਉਹ ਨਹੀਂ ਪਰ ਜੇ ਸਿੰਘ ਸਾਭਾ ਨੂੰ ਜਥੇ ਉਹਨਾਂ ਨੂੰ ਹਟਾਇਆ ਜੇ ਉਹਨਾਂ ਨੂੰ ਜੇ ਕੋਈ ਵੀ ਉਹਨਾਂ ਦੇ ਖਿਲਾਫ ਕੋਈ ਗੁਨਾਹ ਸੀ ਦੇਵਤਰੀਕ ਤੋਂ ਪਹਿਲਾਂ ਸੰਗਤ ਨੇ ਸਾਹਮਣੇ ਲਿਆਉਣੇ ਚਾਹੀਦੇ ਸੀ ਲਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਹਟਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਉਹਨਾਂ ਨੂੰ ਲਾਇਆ ਸੀ ਤੇ ਉਦੋਂ ਉਹਨਾਂ ਦੀ ਇਨਕੁਆਰੀ ਨਹੀਂ ਸੀ ਕੀਤੀ 18 ਸਾਲ ਤੇ ਜੇ ਹੁਣ ਆਪਣੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਵਧੀਆ ਇਹਨਾਂ ਨੇ ਜਿਹੜੇ ਕਾਰਜ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਕਈ ਵਾਰੀ ਦੇਖਦੇ ਆਂ ਕਿ ਮੀਡੀਆ ਤੇ ਕੋਈ ਸੋਸ਼ਲ ਮੀਡੀਆ ਤੇ ਕਈ ਵਾਰੀ ਕਾਰਜ ਕਰਦਿਆਂ ਕੋਈ ਕਾਰਜ ਮਾੜਾ ਮੋਟਾ ਇੱਧਰ ਉੱਧਰ ਹੋ ਵੀ ਜਾਂਦਾ ਪਰ ਜਿਹੜਾ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਨਹਿੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਬਿਲਕੁਲ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੀਆਂ ਆਪਾਂ ਸਾਰਿਆਂ ਨੂੰ ਪ੍ਰੇਮ ਪਿਆਰ ਤੇ ਸਤਕਾਰ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਾ ਸੰਗਤਾਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੀ ਘਰ ਬੈਠਿਆ ਨਹੀਂ ਕੋਈ ਪਤਾ ਲੱਗਦਾ ਜਿੱਥੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਦੇ ਵਿੱਚ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਤੇ ਆਪਾਂ ਸਾਰਿਆਂ ਉੱਥੇ ਹੀ ਨਹਿਨ ਸਿੰਘ ਜਥੇਬੰਦੀਆਂ ਸਾਡੀਆਂ ਜੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਗੱਲ ਕਰਦੇ ਆ ਉਹ ਵੀ ਨਹਿਨ ਸਿੰਘ ਸੀ ਉਹਨਾਂ ਨੇ ਵੀ ਜਿਹੜੀ ਆਪਣੀ ਸ਼ਹੀਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਉੱਥੇ ਹੀ ਤਰਨਤਾਲ ਦੇ ਜਥੇਦਾਰ ਮਿਸਲ ਸ਼ਹੀਦਾਂ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਵੀ ਆਪਣੀ ਸ਼ਹੀਦੀ ਜਿਹੜੀ ਹੈ ਅਹਿਮਦ ਸ਼ਾਹ ਅਬਦਾਲੀ ਜੇ ਆ ਕੇ ਇੱਥੇ ਬੇਦਵੀ ਕਰਦਾ ਸੀ ਸ੍ਰੀ ਹਰਮੰਦਰ ਸਾਹਿਬ ਦੀ ਤੇ ਉਹਨੂੰ ਵੀ ਜਿਹੜਾ ਨਹੰਸ ਸਿੰਘ ਫੌਜਾਂ ਨੇ ਬਾਬਾ ਦੀਪ ਸਿੰਘ ਜੀ ਬੁੱਢਾ ਦਲ ਦੇ ਉਸ ਵੇਲੇ ਦੇ ਜਥੇਦਾਰ ਤਰਨਾ ਦਲਾਂ ਦੇ ਜਥੇਦਾਰ ਸਾਰਿਆਂ ਨੇ ਜੰਗ ਜਿਹੜਾ ਸੀ ਉਹ ਆਪਣੇ ਉਹਨੂੰ ਭਜਾਇਆ ਤੇ ਹਮੇਸ਼ਾ ਗੁਰੂ ਦੀਆਂ ਲਾਡਲੀਆਂ ਫੌਜਾਂ ਸੱਚ ਤੇ ਪਹਿਰਾ ਦਿੰਦੀਆਂ ਨੇ ਮੈਂ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਇਹ ਬਾਬਾ ਆਪਣੇ ਜਿੱਥੇ ਆਪਾਂ ਗੱਲ ਕਰਦੇ ਆ ਸ਼ਹੀਦਾਂ ਦੀ ਤੇ ਅੱਜ ਜਿਹੜੀ ਆ ਉਹ ਸ਼ਹੀਦਾਂ ਦੇ ਸਾਡੇ ਜਿੱਥੇ ਕੁਰਬਾਨੀਆਂ ਦੇ ਨਾਲ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਹੈ ਉਹਨਾਂ ਨੂੰ ਤਾਂ ਹੀ ਉਹਨਾਂ ਦੀ ਚੜ੍ਹਦੀ ਕਲਾ ਹੈ ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦੇ ਨਾਲ ਉਹ ਬਹੁਤ ਵਧੀਆ ਮੇਰੇ ਜਲਾਉਣ ਤੇ ਉਹ ਜਿਹੜੇ ਹੁਕਮ ਨੇ ਉਹਨੂੰ ਲਾਗੂ ਕਰਨ ਜੋ ਜੋ ਅਕਾਲ ਤਖਤ ਸਾਹਿਬ ਤੋਂ ਹੋਏ ਨੇ ਇਹ ਨਾ ਸਮਝਣ ਬੰਦਾ ਜਿਹੜਾ ਵੀ ਇੱਕ ਬੰਦਾ ਕੋਈ ਵੱਡਾ ਨਹੀਂ ਹੁੰਦਾ ਜਿਹੜੀ ਜਮਾਤ ਕਰਾਮਾਤ ਹੁੰਦੀ ਹੈ ਸਾਰਿਆਂ ਨੂੰ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੀਆਂ ਨਹਿਂਸੰਗ ਜਥੇਬੰਦੀਆਂ ਨਰੋਲ ਧਾਰਮਿਕ ਜਥੇਬੰਦੀਆਂ ਨੇ ਨਰੋਲ ਆਪਣੇ ਖਾਲਸਾ ਪੰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਬਾਣੀ ਬਾਣਾ ਪੰਥ ਪਛਾਣੋ ਸਿੰਘ ਗੁਰੂ ਦਾ ਪੰਛੀ ਜਾਨੋ ਖਾਲਸਾ ਅਕਾਲਪੁਰਖ ਦੀ ਫੌਜ ਪਰਕਟਿਓ ਖਾਲਸਾ ਪਰਮਾਤਮ ਕੀ ਮੋਜ ਸਿੰਘ ਸਾਹਿਬ ਨੂੰ ਫੇਰ ਦੁਬਾਰਾ ਬੇਨਤੀ ਹੈ ਕਦੇ ਵੀ ਇਹੋ ਜੀ ਗੱਲਬਾਤ ਜਿਹੜੀ ਹੈ ਨਹੀਂ ਕਰਨੀ ਵੀ ਮੇਰਾ ਜਿਹੜਾ ਬੈਗ ਤਿਆਰ ਹੈ ਮੇਰੀ ਆ ਗੱਲ ਹੈ ਜਿਹੜਾ ਬੈਗ ਤਿਆਰ ਕਰਵਾਊਗਾ ਤੇ ਉਹਦਾ ਆਪਦਾ ਹੀ ਬੈਗ ਜਿਹੜਾ ਉਹ ਤਿਆਰ ਹੋ ਜਾਣਾ ਇਸ ਕਰਕੇ ਜਿਹੜੀਆਂ ਗੁੰਮਦੀਆਂ ਲਾੜਦੀਆਂ ਫੌਜਾਂ ਪੂਰੀਆਂ ਤਤਪਰ ਤਤਪਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵਾਸਤੇ ਮੈਂ ਸ਼ਰੋਮਣੀ ਪੰਚਾ ਅਕਾਲੀ ਗੁੱਡਾ ਦਲ ਪੰਜਵਾਂ ਤਖਤ ਸਾਰੀਆਂ ਇਹ ਹਾਂਗਸੰਗ ਜਥੇਬੰਦੀਆਂ ਵੱਲੋਂ ਜਿਹੜਾ ਸ੍ਰੀ ਆਕਾ